ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਾਂ ਇਟਲੀ ਦੇ ਵਿੱਚ ਰਹਿੰਦੇ ਆ ਤੇ ਮੇਰਾ ਨਾਮ ਹੈ ਇੰਦਰਜੀਤ ਸਿੰਘ ਵਿਰਕ ਤੇ ਭਾਜੀ ਨੇ ਚਮਕੌਰ ਭਾਜੀ ਥਿੰਦ ਸਾਹਿਬ ਨੇ। ਤੇ ਆਪਾਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੇ ਆ, ਇਟਲੀ ਦੀਆਂ ਕੁਝ ਕੁ ਗੱਲਾਂ ਕਰਾਂਗੇ ਤੇ ਭਾਜੀ ਤੋਂ ਪੁੱਛਾਂਗੇ। ਇਟਲੀ ਦੇ ਵਿੱਚ ਭਾਜੀ ਕਿੰਨਾ ਟਾਈਮ ਪਹਿਲਾਂ ਤੁਸੀਂ ਇਟਲੀ ਦੇ ਵਿੱਚ ਆਏ ਸੀ?
ਮੈਂ ਇਟਲੀ ਦੇ ਵਿੱਚ 2001 ਦੇ ਵਿੱਚ ਆ ਗਿਆ ਸੀ।
2001 ਚ?
ਹਾਂਜੀ, 24 ਸਾਲ ਹੋ ਗਏ ਤਕਰੀਬਨ।
ਠੀਕ ਹੈ ਜੀ, 24-25 ਸਾਲ ਹੋ ਗਏ ਨੇ।
ਹਾਂਜੀ।
ਸਭ ਤੋਂ ਪਹਿਲਾਂ ਤੇ ਆਪਾਂ ਤੁਹਾਨੂੰ ਪੁੱਛਣਾ ਚਾਹਾਂਗੇ ਵੀ ਲਾਈਫ ਸਹੀ ਚੱਲ ਰਹੀ ਹੈ, ਕਿੱਦਾਂ ਚੱਲ ਰਿਹਾ ਇਟਲੀ ਦੇ ਵਿੱਚ ਰਹਿਣਾ ਤੁਹਾਡਾ? ਇੰਨੇ ਸਾਲਾਂ ਦਾ ਤੁਹਾਡਾ ਐਕਸਪੀਰੀਅੰਸ ਹੈ, 24-25 ਸਾਲ ਦਾ।
ਨਹੀਂ, ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਆ। ਤੇ ਜਿਵੇਂ ਕਹਿ ਲਈਏ ਨਾ, ਮੈਂ ਪਹਿਲਾਂ ਤੋਂ ਹੀ ਪੇਪਰਾਂ ਤੇ ਆ ਗਿਆ ਸੀ ਇਟਲੀ ਦੇ ਵਿੱਚ।
ਹਾਂਜੀ, ਮਤਲਬ ਜਦੋਂ ਤੁਸੀਂ, ਆਪਾਂ ਸ਼ੁਰੂਆਤ ਤੁਹਾਡੀ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਸ਼ੁਰੂ ਤੋਂ, ਜਦੋਂ ਤੁਸੀਂ ਇਟਲੀ ਦੇ ਵਿੱਚ ਆਏ ਹੋ, ਮਤਲਬ ਇੱਕ ਤੇ ਹੁੰਦੇ ਆ ਜਿਵੇਂ ਡੋਂਕੀ ਲਾ ਕੇ ਆਉਣਾ, 9 ਮਹੀਨੇ ਦੇ ਵੀਜ਼ੇ ਤੇ, 6 ਮਹੀਨੇ ਦੇ ਵੀਜ਼ੇ ਤੇ, 1 ਸਾਲ ਵਾਲੇ ਪੇਪਰ ਜਿਵੇਂ ਆਪਣੇ ਇੱਥੇ ਜਮ੍ਹਾਂ ਹੋ ਕੇ ਪੱਕੀ ਸੰਜੋਰਨੋ ਮਿਲ ਜਾਂਦੀ ਏ।
ਹਾਂਜੀ। ਹਾਂਜੀ।
ਉਹਦੇ ਬਾਰੇ ਮਤਲਬ ਤੁਸੀਂ ਦੱਸੋ ਵੀ ਉਹ ਕਿਹੜੇ ਪੇਪਰਾਂ ਤੇ ਆਏ ਤੁਸੀਂ?
ਨਹੀਂ, ਮੈਂ ਜਿਵੇਂ ਕਹਿ ਲਓ ਵੀ ਇੰਡੀਆ ਤੋਂ ਉਦੋਂ 10 ਮਿਲੀਅਨ ਕਹਿੰਦੇ ਹੁੰਦੇ ਸੀ, 10 ਮਿਲੀਅਨ ਵਾਲੇ ਪੇਪਰ।
ਅੱਛਾ ਜੀ।
ਜਦੋਂ ਵੀ ਬੰਦਾ ਇੰਡੀਆ ਤੋਂ ਆਉਂਦਾ ਸੀਗਾ ਇੱਧਰ, 10 ਮਿਲੀਅਨ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੇ ਪੈਂਦੇ ਸੀਗੇ। ਉਦੋਂ ਮਿਲੇ ਲੀਰੇ ਹੁੰਦੇ ਸੀਗੇ।
ਅੱਛਾ, ਲੀਰੇ ਚੱਲਦੇ ਸੀ ਉਦੋਂ।
ਹਾਂ, ਤੇ ਉਦੋਂ ਜਦੋਂ ਫਿਰ ਬੰਦਾ ਇੱਥੇ ਆ ਜਾਂਦਾ ਸੀ, ਗਾਰੰਟੀ ਦੇ ਤੌਰ ਤੇ ਰੱਖਣੇ ਪੈਂਦੇ ਸੀ। ਜਦੋਂ ਬੰਦਾ ਇੱਕ ਵਾਰੀ ਆ ਗਿਆ, ਤੇ ਉਸ ਤੋਂ ਬਾਅਦ ਉਹ ਜਿਵੇਂ ਵਾਪਸ ਆਪਾਂ ਲੈ ਸਕਦੇ ਹੁੰਦੇ ਸੀ ਬੈਂਕ ਤੋਂ।
ਠੀਕ ਹੈ। ਠੀਕ ਹੈ, ਤੇ ਉਹ ਪੇਪਰ ਤੁਹਾਨੂੰ ਫਿਰ ਆ ਕੇ ਮਤਲਬ ਸਾਲ ਵਾਲੀ ਸੰਜੋਰਨੋ ਮਿਲੀ ਤੁਹਾਨੂੰ ਜੀ?
ਹਾਂਜੀ, ਸਾਲ ਵਾਲੀ ਸੰਜੋਰਨੋ ਮਿਲੀ ਸੀ।
ਹਾਂਜੀ।
ਇੱਥੇ ਕਿਉਂਕਿ ਮੇਰੇ ਮਾਮਾ ਜੀ ਸੀਗੇ ਉਹ, ਜਿਨ੍ਹਾਂ ਨੇ ਮੈਨੂੰ ਬੁਲਾਇਆ ਸੀ ਉਦੋਂ।
ਅੱਛਾ, ਇੱਥੇ ਤੁਹਾਡੇ ਮਾਮਾ ਜੀ ਸਨ?
ਹਾਂਜੀ, ਹਾਂਜੀ।
ਜਿਨ੍ਹਾਂ ਨੇ ਬੁਲਾਇਆ।
ਹਾਂਜੀ, ਹਾਂਜੀ।
ਭਾਜੀ, ਮਤਲਬ ਆਪਾਂ ਜਦੋਂ ਲਾ ਲਓ ਇੰਟਰਵਿਊ ਇੱਕ ਦੂਜੇ ਨਾਲ ਕਰਨੇ ਆ, ਗੱਲਾਂ ਬਾਤਾਂ ਕਰਨੇ ਆ, ਆਪਾਂ ਤੁਹਾਡੇ ਤੋਂ ਸ਼ਾਇਦ ਮਤਲਬ ਮੈਂ ਇੱਕ ਗੱਲ ਹੋਰ ਪੁੱਛਣਾ ਚਾਹਾਂਗਾ।
ਹਾਂਜੀ।
ਜੋ ਸੱਚ ਹੈ ਉਹ ਗੱਲ ਜ਼ਰੂਰ ਦੱਸਿਓ।
ਜ਼ਰੂਰ ਜੀ।
ਮਾਮਾ ਜੀ ਨੇ ਤੁਹਾਨੂੰ ਬੁਲਾਇਆ ਸੀ?
ਹਾਂਜੀ, ਬਿਲਕੁਲ ਜੀ।
ਅੱਜ 24-25 ਸਾਲ ਹੋ ਗਏ ਨੇ, ਮਾਮਾ ਜੀ ਨਾਲ ਕਿੱਦਾਂ ਆਪਣਾ ਮਤਲਬ ਪਿਆਰ, ਉਹੀ ਪਿਆਰ ਏ?
ਬਿਲਕੁਲ, ਬਿਲਕੁਲ ਜੀ। ਇੱਥੇ ਮੈਂ ਤੁਹਾਡੀ ਗੱਲ ਟੋਕਦਾ ਵਿੱਚ, ਜਿੱਦਾਂ ਕਹਿੰਦੇ ਨਾ ਅੱਜ ਕੱਲ੍ਹ ਚੱਲ ਰਿਹਾ, ਜਿਹੜਾ ਬੰਦਾ ਤੁਹਾਨੂੰ ਜਿਵੇਂ ਕਹਿ ਲਓ ਵੀ ਤਰੱਕੀ ਤੇ ਲੈ ਕੇ ਜਾਂਦਾ, ਹਨਾ?
ਹਾਂਜੀ। ਹਾਂਜੀ। ਹਾਂਜੀ।
ਜਦੋਂ ਬੰਦਾ ਅੱਗੇ ਜਾ ਕੇ ਨਾ, ਤੇ ਦੂਜੇ ਨੂੰ ਨੀਵਾਂ ਦਿਖਾਉਣ ਲੱਗ ਜਾਂਦਾ।
ਹਾਂਜੀ। ਹਾਂਜੀ, ਹਾਂਜੀ।
ਮਤਲਬ ਬੋਲਬਾਣੀ ਬੰਦ ਹੋ ਜਾਂਦੀ ਅੱਜ ਕੱਲ੍ਹ ਦੇ।
ਹਾਂਜੀ, ਹਾਂਜੀ, ਇਹ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਓਕੇ ਜੀ।
ਤੇ ਸਾਡਾ ਜਿਵੇਂ ਤਕਰੀਬਨ ਉਸੇ ਤਰ੍ਹਾਂ ਹੀ ਪਿਆਰ ਆ।
ਹਾਂਜੀ।
ਜਿਸ ਤਰ੍ਹਾਂ ਜਿਵੇਂ ਕਹਿ ਲਾ 2001 ਦੇ ਵਿੱਚ ਮਾਮਾ ਜੀ ਨਾਲ ਸੀਗਾ, ਅੱਜ ਵੀ ਉਵੇਂ ਮਿਲਣ ਵਰਤਣਾ ਸਾਡਾ।
ਇਹ ਤੁਹਾਡੀ ਗੱਲ ਮਤਲਬ ਬਹੁਤ ਹੀ ਲੋਕਾਂ ਨੂੰ ਵਧੀਆ ਲੱਗਣੀ ਹੈ।
ਅੱਛਾ।
ਤੇ ਬਹੁਤ ਹੀ ਵਧੀਆ ਗੱਲ ਇਹ ਤੁਹਾਡੀ, ਜਿਹੜਾ ਤੁਸੀਂ ਇਹ ਗੱਲ ਏਦਾਂ ਵੀ ਜਦੋਂ ਆਪਾਂ ਮਾਮਾ ਜੀ ਵੀ ਠੀਕ ਨੇ, ਤੁਸੀਂ ਵੀ ਠੀਕ ਹੋ, ਤੇ ਇਹ ਵਧੀਆ ਗੱਲ ਏ ਕਿ ਅੱਜ ਤੁਹਾਡਾ 24-25 ਸਾਲ ਹੋ ਗਏ ਨੇ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਹੈ, ਤੁਸੀਂ ਅੱਜ ਵੀ ਉਹਨਾਂ ਦੀ ਰਿਸਪੈਕਟ ਕਰਦੇ ਹੋ।
ਬਿਲਕੁਲ, ਬਿਲਕੁਲ।
ਵੀ ਉਹਨਾਂ ਨੇ ਮੈਨੂੰ ਬੁਲਾਇਆ ਹੈ।
ਹਾਂਜੀ।
ਤੇ ਕਈ ਟਾਈਮ ਐਦਾਂ ਦਾ ਹੁੰਦਾ ਵੀ ਅੱਜ ਕੱਲ੍ਹ ਜਿਵੇਂ ਆਪਾਂ ਰਿਸ਼ਤੇਦਾਰੀ ਵੀ ਬਾਹਰਲੇ ਦੇਸਾਂ ਦੇ ਵਿੱਚ ਕਿਸੇ ਦੀ ਭੈਣ ਹੁੰਦੀ ਏ, ਕਿਸੇ ਦੀ ਮਾਸੀ ਹੁੰਦੀ, ਕਿਸੇ ਦੀ ਭੂਆ ਹੁੰਦੀ ਏ।
ਹਾਂਜੀ।
ਇੰਡੀਆ ਤੋਂ ਆਪਾਂ ਕਿਸੇ ਨੂੰ ਇੱਥੇ ਬੁਲਾ ਲੈਂਦੇ ਆ।
ਹਾਂਜੀ।
ਕਈ ਵਾਰੀ ਪ੍ਰੋਬਲਮ ਇਹ ਆਉਂਦੀ ਹੈ, ਰਿਸ਼ਤੇ ਕਿਉਂ ਟੁੱਟਦੇ ਨੇ? ਜਿੱਥੋਂ ਤੱਕ ਚਲੋ ਮੈਨੂੰ ਇੰਨੀ ਕੁ ਗੱਲ ਦਾ, ਜਿੰਨਾ ਕੁ ਚਲੋ ਮੈਂ ਵੀ ਵਿਚਰਿਆ ਲੋਕਾਂ ਦੇ ਵਿੱਚ, ਰਿਸ਼ਤੇ ਟੁੱਟਣ ਦਾ ਕਾਰਨ ਕਈ ਵਾਰੀ ਇਹ ਵੀ ਬਣਦਾ ਵੀ ਜਿਵੇਂ ਆਪਾਂ ਬਾਹਰਲੇ ਦੇਸ਼ ਆਪਾਂ ਨੂੰ ਬੁਲਾ ਲੈਂਦੇ ਨੇ, ਕਈ ਵਾਰੀ ਇਹ ਹੁੰਦਾ ਹੈ ਵੀ ਸਾਡੇ ਨਾਲ ਜੋ ਗੱਲ ਇੰਡੀਆ ਕੀਤੀ ਹੁੰਦੀ ਹੈ ਨਾ, ਉਹ ਲੋਕ ਕਈ ਵਾਰ ਪੂਰੀ ਨਹੀਂ ਕਰਦੇ।
ਹਾਂਜੀ। ਨਹੀਂ ਕਰਦੇ।
ਇੱਥੇ ਬੁਲਾ ਕੇ ਆਪਾਂ ਨੂੰ ਗੱਲ ਕਰਦੇ ਨੇ ਵੀ ਤੁਹਾਡੇ ਪੇਪਰ ਵੀ ਬਣਾਵਾਂਗੇ, ਆਹ ਵੀ ਕਰਾਂਗੇ, ਉਹ ਵੀ ਕਰਾਂਗੇ, ਪਰ ਨਹੀਂ। ਬਾਕੀ ਮਾਮਾ ਜੀ ਨੇ ਤੁਹਾਨੂੰ ਪੇਪਰ ਬਣਾ ਕੇ ਜੋ ਵੀ ਚੀਜ਼ ਸੀ ਹੋਈ, ਉਸ ਤੋਂ ਬਾਅਦ ਅੱਗੇ ਤੇ ਮਿਹਨਤ ਵੀ ਤੁਹਾਨੂੰ ਕਰਨੀ ਪਏਗੀ ਨਾ।
ਤੇ ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ, ਮਾਮਾ ਜੀ ਨੇ ਖੁਦ ਪੈਸੇ ਵੀ, ਹਾਂਜੀ, ਆਪ ਇੱਥੇ ਜਿਵੇਂ ਕਹਿ ਲਈਏ ਵੀ ਧਾਰੇ ਸੀਗੇ ਉਸ ਟਾਈਮ ਤੇ।
ਵਾਹ ਜੀ ਵਾਹ, ਠੀਕ ਹੈ ਜੀ।
ਉਹ ਇੱਥੇ ਆ ਕੇ ਮੈਂ ਕਮਾਈ ਕਰਕੇ ਮਾਮਾ ਜੀ ਨੂੰ ਹੌਲੀ ਹੌਲੀ ਤਾਂ।
ਮੈਂ ਤੇ ਇਹ ਚਾਹੁੰਦਾ ਵੀ ਮਾਮਾ ਜੀ ਵੀ ਸ਼ਾਇਦ ਇਹ ਵੀਡੀਓ ਦੇਖਦੇ ਹੋਣ ਤੇ ਅੱਜ ਮਤਲਬ ਵੀ ਦੇਖੋ, ਮਤਲਬ ਤੁਹਾਡੇ ਭਾਂਜਾ ਸਾਹਿਬ ਨੇ ਜੀ, ਹਾਂਜੀ, ਤੇ ਅੱਜ ਵੀ ਤੁਹਾਡੀ ਰਿਸਪੈਕਟ ਕਰਦੇ ਨੇ। ਤੇ ਇਹ ਗੱਲ ਵੇਖੋ, ਅੱਜ ਵੀ ਮਾਮਾ ਜੀ ਹਮੇਸ਼ਾ ਮਾਮਾ ਜੀ, ਮਾਮਾ ਜੀ ਕਰਦੇ ਨੇ ਵੀ ਤੁਸੀਂ ਉਸ ਟਾਈਮ ਬੁਲਾਇਆ ਤੇ ਬਹੁਤ ਵਧੀਆ ਗੱਲ ਏ। ਤੁਹਾਡਾ ਵੀ ਧੰਨਵਾਦ ਜੀ ਤੇ ਮਾਮਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਮੇਰਾ ਇਕੱਲੇ ਦਾ ਨਹੀਂ, ਮਾਮਾ ਜੀ ਨੇ ਜਿਵੇਂ ਕਹਿ ਲਾ ਵੀ ਹੋਰ ਵੀ ਬਹੁਤ ਜਣਿਆਂ ਦਾ ਉਹ ਕੀਤਾ ਉਹਨਾਂ ਨੇ।
ਹਾਂਜੀ, ਹਾਂਜੀ।
ਤੇ ਪਰ ਹੁਣ ਕਈ ਬੰਦੇ ਜਦੋਂ ਪੈਸਾ ਕੋਲੇ ਆ ਜਾਂਦਾ, ਹਾਂਜੀ, ਹਾਂਜੀ, ਫਿਰ ਉਹ ਕਹਿੰਦੇ ਆ ਵੀ ਭੁੱਲ ਜਾਂਦੇ ਆ।
ਨਹੀਂ, ਨਹੀਂ, ਇਹ ਚਲੋ ਉਹ ਚੀਜ਼ਾਂ ਨੇ, ਹਰ ਇੱਕ ਦਾ ਆਪਣਾ ਆਪਣਾ ਕਿਰਦਾਰ ਹੈ ਜੀ।
ਪਿੱਛਾ ਨਹੀਂ ਭੁੱਲਣਾ ਚਾਹੀਦਾ ਬੰਦੇ ਨੂੰ।
ਦੇਖੋ, ਤੁਹਾਡਾ ਜੋ ਉਹਨਾਂ ਨਾਲ ਕਿਰਦਾਰ ਹੈ, ਵਧੀਆ ਨਿਭ ਰਿਹਾ। ਚਲੋ ਨੇਕ ਰੂਹ ਹੁੰਦੀਆਂ ਨੇ ਕੁਝ ਇਹੋ ਜਿਹੀਆਂ ਜਿਹੜਾ ਮਤਲਬ ਏਦਾਂ ਇੰਨਾ ਕਰਦੇ ਨੇ। ਬਾਕੀ ਦੂਜੀ ਗੱਲ, ਉਸ ਤੋਂ ਬਾਅਦ ਫਿਰ ਤੁਸੀਂ ਕੰਮ ਮਤਲਬ ਜਲਦੀ ਲੱਗ ਗਏ?
ਹਾਂਜੀ, ਬਿਲਕੁਲ। ਜਦੋਂ ਪੇਪਰਾਂ ਤੇ ਆਏ, ਥੋੜ੍ਹੇ ਜਿਵੇਂ ਕਹਿ ਲਓ ਮਹੀਨੇ 2 ਮਹੀਨੇ ਬਾਅਦ ਮੈਂ ਕੰਮ ਤੇ ਲੱਗ ਗਿਆ। ਹਾਂਜੀ। ਤੇ ਉਹ ਸਭ ਤੋਂ ਵੱਡੀ ਗੱਲ ਆ।
ਹਾਂਜੀ।
ਕੰਮ ਤੋਂ ਜਿਵੇਂ ਕਹਿ ਲਓ ਪੇਪਰ ਸੀਗੇ, ਕੰਮ ਲੱਗ ਗਏ। ਹਾਂ। ਤੇ ਲਾਇਸੈਂਸ ਲੈ ਲਿਆ, ਗੱਡੀ ਲੈ ਲਈ।
ਅੱਛਾ, ਲਾਇਸੈਂਸ ਜਲਦੀ ਕਰ ਲਿਆ ਤੁਸੀਂ ਫਿਰ ਉਸ ਤੋਂ ਬਾਅਦ?
ਹਾਂਜੀ।
ਗੱਡੀ ਲੈ ਲਈ, ਠੀਕ ਹੈ ਜੀ।
2004 ਦੇ ਵਿੱਚ ਮੈਂ ਲਾਇਸੈਂਸ ਉਦੋਂ ਲੈ ਲਿਆ ਸੀਗਾ ਤੇ ਗੱਡੀ ਵੀ ਤਕਰੀਬਨ 2004 ਦੇ ਵਿੱਚ ਹੀ।
2004 ਚ।
ਹਾਂਜੀ।
ਕਿਉਂਕਿ ਯੂਰਪ ਦੇ ਵਿੱਚ ਲਾਇਸੈਂਸ ਵੀ ਇੱਕ ਬਹੁਤ ਵੱਡੀ ਚੀਜ਼ ਹੈ ਬੰਦੇ ਲਈ।
ਬਿਲਕੁਲ ਜੀ, ਬਿਲਕੁਲ ਜੀ।
ਅੱਧੀ ਲਾਈਫ ਸਮਝ ਲਓ ਵੀ ਘੱਟ ਹੈ ਅਗਰ ਲਾਇਸੈਂਸ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਸਮਝ ਲਓ ਵੀ ਲਾਇਸੈਂਸ ਹੈ ਨਹੀਂ ਬੰਦੇ ਕੋਲ ਤਾਂ ਸਮਝ ਲਓ ਲੱਤਾਂ ਹੈ ਨਹੀਂ।
ਹਾਂ, ਕਿਉਂਕਿ ਕੰਮ ਤੇ ਆਪਾਂ ਕਿੱਦਾਂ ਜਾਣਾ ਹੈ? ਕੱਲ੍ਹ ਨੂੰ ਫੈਮਿਲੀ ਬੁਲਾਉਂਦੇ ਆ ਉਹਨਾਂ ਨੂੰ ਆਪਾਂ, ਦੁੱਖ ਸੁੱਖ ਸਭ ਪਰਿਵਾਰ ਦੇ ਨਾਲ ਹੁੰਦੇ ਨੇ।
ਬਿਲਕੁਲ।
ਤੇ ਗੱਡੀ ਦੀ ਤੇ ਜ਼ਰੂਰਤ ਇਹ ਹਿਸਾਬ ਲਾ ਲਓ ਵੀ ਹੁਣ ਇੰਡੀਆ ਹੀ ਲਾਓ, ਆਪਣੇ ਕੋਲ ਬਾਈਕ ਆਪਾਂ ਨਹੀਂ ਚਲਾ ਸਕਦੇ ਜਾਂ ਗੱਡੀ ਨਹੀਂ ਚਲਾ ਸਕਦੇ ਤੇ ਆਪਣੀ ਲਾਈਫ ਅੱਧੀ ਏ।
ਹਾਂਜੀ, ਬਿਲਕੁਲ।
ਤੇ ਚਲੋ ਵਧੀਆ ਕੰਮ ਕੀਤਾ। ਫਿਰ ਤੁਸੀਂ ਉਸ ਤੋਂ ਬਾਅਦ ਆਪਣਾ ਘਰ ਵੀ ਲੈ ਲਿਆ ਜੀ।
ਹਾਂਜੀ, ਹਾਂਜੀ, ਬਿਲਕੁਲ। ਚਲੋ, ਉਹ ਫਿਰ ਸੌਖਾ ਹੋ ਜਾਂਦਾ ਨਾ ਬੰਦਾ ਜਦੋਂ ਪੇਪਰਾਂ ਤੇ ਸਿੱਧਾ ਆ ਜਾਂਦਾ ਡਾਇਰੈਕਟ ਇੱਥੇ। ਕਿਉਂਕਿ ਜਿਹੜਾ ਹੁਣ ਬੰਦਾ 9 ਮਹੀਨਿਆਂ ਤੇ ਆਉਂਦਾ ਜਾਂ ਬੰਦਾ 6 ਮਹੀਨਿਆਂ ਤੇ ਆਉਂਦਾ,
6 ਮਹੀਨੇ ਜਾਂ ਡੋਂਕੀ ਲਾ ਕੇ ਆਉਂਦੇ ਨੇ ਕਈ ਮਾਵਾਂ ਦੇ ਪੁੱਤ।
ਪਹਿਲਾਂ ਤਾਂ ਉਹਨਾਂ ਨੂੰ ਪੇਪਰਾਂ ਦਾ ਫਿਕਰ ਹੁੰਦਾ ਇੱਥੇ ਆ ਕੇ ਵੀ ਸਾਡੇ ਪੇਪਰ ਬਣ ਜਾਣ। ਹਾਂ। ਪੇਪਰ ਬਣ ਵੀ ਗਏ, ਫਿਰ ਉਹਨਾਂ ਨੂੰ ਸੰਜੋਰਨ ਦਾ ਚੱਕਰ ਹੁੰਦਾ ਵੀ ਸਾਲ ਦੀ ਸੰਜੋਰਨ ਮਿਲਦੀ ਆ।
ਹਾਂਜੀ, ਹਾਂਜੀ।
ਛੇਤੀ ਜਿਵੇਂ ਕਹਿ ਲਓ ਵੀ 2-3 ਸਾਲ ਲੱਗ ਜਾਂਦੇ।
ਜਿਵੇਂ ਲਾ ਲਓ ਮੈਂ ਖੁਦ, ਤੁਹਾਨੂੰ ਪਤਾ ਹੀ ਹੈ ਵੀ ਜਿਸ ਹਿਸਾਬ ਨਾਲ ਮੇਰੇ ਕੋਲ ਪੇਪਰ ਨਹੀਂ ਹੈਗੇ ਸੀ, ਤੇ ਕਿੰਨੇ ਸਾਲ ਲੱਗ ਗਏ ਪੇਪਰਾਂ ਤੋਂ ਬਾਅਦ, ਫਿਰ ਅੱਗੇ ਹੌਲੇ ਹੌਲੇ ਬੰਦਾ ਉੱਠਦਾ ਹੈ।
ਬਿਲਕੁਲ। ਬਿਲਕੁਲ।
ਤੇ ਜਿਵੇਂ ਜਿਹੜੇ ਬੰਦੇ ਨੂੰ ਆਉਂਦੇ ਹੀ ਪੇਪਰ ਮਿਲ ਜਾਣ, ਉਹ ਬੰਦਾ ਫਿਰ ਹਮੇਸ਼ਾ ਇਹ ਸੋਚਦਾ ਹੈ ਵੀ ਮੈਂ ਪਹਿਲਾਂ ਤੇ ਕੰਮ ਕਰਾਂ ਆਪਣਾ, ਕੰਤਰਾਤੋ ਫਿੱਸੋ ਹੋਏ, ਪੱਕਾ ਕੰਮ ਹੋਏ, ਵਧੀਆ ਕੰਮ ਮਿਲੇ। ਉਸ ਤੋਂ ਬਾਅਦ ਉਹ ਸੋਚਦਾ ਹੈ ਲਾਇਸੈਂਸ ਲਵਾਂ, ਗੱਡੀ ਲਵਾਂ ਤੇ ਘਰ ਵੀ ਲਵਾਂ ਜੀ। ਤੇ ਜਿਹਦੇ ਕੋਲ ਪੇਪਰ ਹੀ ਨਾ ਹੋਣ 5-6 ਸਾਲ, 7-8 ਸਾਲ, ਹਾਂਜੀ, ਬਹੁਤ ਪਿੱਛੇ ਪੈਂਦਾ ਹੈ।
ਕਿੰਨਾ ਬੰਦਾ ਪਿੱਛੇ ਪੈ ਜਾਂਦਾ। ਹਾਂ।
ਤੇ ਹੁਣ ਤੁਹਾਡੀ ਮਤਲਬ ਇਟਲੀ ਦੇ ਵਿੱਚ ਮਤਲਬ ਕਿੱਦਾਂ ਦੀ ਲਾਈਫ ਚੱਲ ਰਹੀ ਹੈ? ਮਤਲਬ ਸਭ ਪਰਿਵਾਰ ਸਭ ਠੀਕ ਠਾਕ ਹੈ ਜੀ? ਬਿਲਕੁਲ ਵਧੀਆ ਹੈ।
ਬਹੁਤ ਵਧੀਆ ਜੀ, ਬਹੁਤ ਬਾਬਾ ਜੀ ਦੀ ਕਿਰਪਾ ਵਾ।
ਹਾਂਜੀ।
ਤੇ ਘਰ ਪਰਿਵਾਰ ਬਾਬਾ ਜੀ ਜਿਵੇਂ ਕਹਿ ਲਈਏ ਵੀ ਬਹੁਤ ਸੋਹਣਾ, ਜਿਵੇਂ ਟਾਈਮ ਦਾ ਹੀ ਆਪਾਂ ਲਿਆ ਹੋਇਆ ਮਕਾਨ ਵੀ ਇੱਥੇ।
ਠੀਕ ਹੈ ਜੀ।
ਤੇ
ਮਤਲਬ ਕਿਹੜੇ ਮਤਲਬ ਸ਼ਹਿਰ ਦੇ ਵਿੱਚ ਆਪਾਂ ਰਹਿ ਰਹੇ ਹਾਂ?
ਆਪਾਂ ਜੀ ਰਿਜੋ ਐਮੀਲੀਆ ਦੇ ਵਿੱਚ ਰਹਿ ਰਹੇ ਹਾਂ।
ਠੀਕ ਹੈ ਜੀ।
ਹੁਣ ਆਪਾਂ ਨੂੰ ਤਕਰੀਬਨ ਇੱਥੇ 14-15 ਸਾਲ ਹੀ ਹੋ ਗਏ ਰਹਿੰਦੇ ਨੂੰ।
ਰਿਜੋ ਐਮੀਲੀਆ।
ਹਾਂਜੀ, ਸ਼ਹਿਰ ਦੇ ਵਿੱਚ ਹੀ ਰਹਿੰਦੇ ਆਪਾਂ।
ਤੇ ਫਿਰ 14-15 ਸਾਲਾਂ ਦੇ ਵਿੱਚ ਤੁਹਾਡੇ ਤੋਂ ਇੱਕ ਗੱਲ ਆਪਾਂ ਹੋਰ ਪੁੱਛ ਸਕੀਏ?
ਹਾਂਜੀ।
14-15 ਸਾਲਾਂ ਦੇ ਵਿੱਚ ਮਤਲਬ ਕੰਮ ਕਿੰਨੀ ਵਾਰੀ ਬਦਲੇ ਜਾਂ ਕਿੱਦਾਂ ਕੰਮ ਦਾ ਮਾਹੌਲ ਕੀ ਰਿਹਾ ਤੁਹਾਡਾ? ਕਿਉਂਕਿ ਇਟਲੀ ਦੇ ਵਿੱਚ ਕਾਫੀ ਮਤਲਬ ਇਹ ਪ੍ਰੋਬਲਮ ਆਉਂਦੀ ਏ ਵੀ ਜਿਵੇਂ ਪੇਪਰਾਂ ਤੋਂ ਬਿਨਾਂ ਤੇ ਕੰਮ ਬਹੁਤ ਘੱਟ ਨੇ।
ਬਿਲਕੁਲ।
ਆਪਣੇ ਇੱਧਰ ਰਿਜੋ ਐਮੀਲੀਆ ਤੇ ਤੁਹਾਨੂੰ ਪਤਾ ਹੈ ਫੇਮਸ ਨੇ ਇੱਧਰ ਬਰੇਸ਼ੀਆ, ਵਰੋਨਾ, ਮਾਂਤੋਵਾ, ਪਾਰਮਾ, ਕਰਮੋਨਾ, ਜੋ ਵੀ ਇੱਧਰ ਉੱਪਰਲੀ ਸਾਈਡ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਪੇਪਰ ਹੋਣ ਬੰਦੇ ਕੋਲ, ਕਈ ਕਹਿੰਦੇ ਨੇ ਪੇਪਰਾਂ ਤੋਂ ਬਿਨਾਂ ਵੀ ਮਤਲਬ ਕੰਮ ਨਹੀਂ ਹੁੰਦਾ ਜਾਂ ਕੰਮ ਚੇਂਜ ਬਹੁਤ ਕਰਦੇ ਨੇ। ਤੁਸੀਂ 14-15 ਸਾਲ ਜਦੋਂ ਇੱਥੇ ਹੋ ਗਿਆ ਤੁਹਾਨੂੰ ਘਰ ਲਏ ਨੂੰ, 14-15 ਸਾਲ ਤੋਂ ਇੱਥੇ ਰਹਿ ਰਹੇ ਹੋ, ਵੈਸੇ 24-25 ਸਾਲ ਤੋਂ ਇਟਲੀ ਵਿੱਚ ਰਹਿ ਰਹੇ ਹੋ, ਤੇ ਇੱਥੇ ਮਤਲਬ 14-15 ਸਾਲਾਂ ਵਿੱਚ ਕਿੰਨੀ ਵਾਰੀ ਤੁਸੀਂ ਕੰਮ ਬਦਲਿਆ?
ਬਈ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜਦੋਂ ਦਾ ਮੈਂ ਇੱਥੇ ਘਰ ਲਿਆ ਨਾ ਮਕਾਨ 2011 ਦੇ ਵਿੱਚ, ਮੈਂ ਸਾਲ ਪਹਿਲਾਂ ਹੀ ਜਿੱਥੇ ਕੰਮ ਤੇ ਲੱਗਿਆ ਸੀਗਾ ਉਸੇ ਥਾਂ ਤੇ ਕੰਮ ਕਰ ਰਿਹਾ।
ਹਾਂਜੀ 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 ਹਾਂਜੀ।
ਇਸ ਤੋਂ ਪਹਿਲਾਂ ਜਿਵੇਂ ਹਜੇ ਮੈਰਿਜ ਨਹੀਂ ਸੀ ਹੋਈ, ਮੈਰਿਜ ਹੋਣ ਤੋਂ ਪਹਿਲਾਂ ਮੈਂ ਕੰਮ ਕਿਤੇ ਇੱਥੇ ਕਰ ਲੈਣਾ, ਕਿਤੇ ਉੱਥੇ, 6 ਮਹੀਨਿਆਂ ਬਾਅਦ ਕਦੇ ਕੰਮ ਬਦਲ ਲੈਂਦੇ ਸੀਗੇ, ਸਾਲ 'ਚ ਚਾਰ ਚਾਰ ਕੰਮ ਵੀ ਕਰੇ ਆ।
ਹਾਂਜੀ। ਠੀਕ ਹੈ। ਹਾਂ ਹਾਂ ਹਾਂ। ਠੀਕ ਹੈ, ਠੀਕ ਹੈ।
ਤੇ ਉਦੋਂ ਕੰਮ ਲੱਭਦੇ ਵੀ ਬਹੁਤ ਸੀਗੇ ਕਿਉਂਕਿ ਬੰਦੇ ਘੱਟ ਸੀ ਆਪਣੇ ਇੱਥੇ।
ਹਾਂਜੀ, ਠੀਕ ਹੈ, ਠੀਕ ਹੈ। ਕਈ ਵਾਰਾਂ ਬੰਦਾ ਇਹ ਵੀ ਚੀਜ਼ ਸੋਚਦਾ ਹੈ ਵੀ ਚਲੋ ਉੱਥੇ ਥੋੜੇ ਪੈਸੇ ਜ਼ਿਆਦਾ ਨੇ, ਮੈਂ ਚੇਂਜ ਕਰਕੇ ਦੇਖ ਲਾਂ।
ਤੇ ਹੂੰ
ਪਰ ਹੁਣ ਤੁਸੀਂ ਮਤਲਬ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ, ਮਤਲਬ ਕਿੰਨੇ ਸਾਲ
ਬਿਲਕੁਲ ਬਿਲਕੁਲ। ਹਾਂਜੀ, ਮੈਨੂੰ 16 16 ਸਾਲ ਹੋ ਗਏ ਫੈਕਟਰੀ ਦੇ ਵਿੱਚ ਕੰਮ ਕਰਦੇ ਨੂੰ।
ਇਸੇ ਫੈਕਟਰੀ 'ਚ?
ਹਾਂਜੀ, ਤੇ ਜਿਵੇਂ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣੀ ਫੈਕਟਰੀ ਮਿਲੀ ਆ।
ਠੀਕ ਹੈ।
ਤੇ 7 ਘੰਟੇ 7.5 ਘੰਟੇ ਕੰਮ ਆ ਆਪਣੀ ਜੋਬ, ਸ਼ਨੀ ਐਤਵਾਰ ਘਰੇ ਆ ਆਪਾਂ ਬੱਚਿਆਂ ਦੇ ਕੋਲੇ।
ਹਾਂਜੀ। ਤੇ ਆਪਣੇ ਅੱਛਾ, ਸ਼ਨੀ ਐਤਵਾਰ ਘਰ।
ਉੱਦਾਂ ਵੀ ਤੂਰਨ ਦਾ ਕੰਮ ਅੱਧਾ ਤਾਂ ਬੱਚਿਆਂ ਦੇ ਕੋਲੇ ਹੁੰਦੇ ਆ।
ਹਾਂਜੀ, ਤੇ ਮਤਲਬ ਕੰਮ ਕਿੰਨੇ ਘੰਟੇ ਵੇ?
ਕੰਮ 7.25 ਘੰਟੇ ਕੰਮ ਕਰੀਦਾ, 7.5।
ਅੱਛਾ, 7.25, 7.5 ਘੰਟੇ ਕੰਮ ਹੈ, ਸ਼ਨੀ ਐਤਵਾਰ ਛੁੱਟੀ ਤੁਹਾਡੀ।
ਹਾਂ, ਸ਼ਨੀ ਐਤਵਾਰ ਘਰੇ ਆ।
ਠੀਕ ਹੈ। ਤੇ ਬਾਕੀ ਉਦਾਂ ਵੀ ਤੂਰਨੋਂ ਦਾ ਕੰਮ ਹੈ, ਕੋਈ ਪੁੰਤਾਮੈਂਤੋ ਆਪਣੀ ਹੈ, ਬੱਚਿਆਂ ਦੀ ਹੈ, ਘਰਦਿਆਂ ਦੀ, ਕੋਈ ਵੀ ਉਹ ਮਤਲਬ ਤੁਸੀਂ ਛੁੱਟੀ ਵੀ ਮਿਲ ਜਾਂਦੀ ਹੋਏਗੀ ਕੋਈ ਇਹ?
ਹਾਂਜੀ ਤੇ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਛੁੱਟੀ ਮਿਲ ਜਾਂਦੀ, ਛੁੱਟੀ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ।
ਕੰਮ ਉੱਥੇ ਬੰਦੇ ਨੂੰ ਵਧੀਆ ਲੱਗਦਾ ਨਾ ਜਿੱਥੇ ਇਦਾਂ ਦੀ ਸਹੂਲਤਾਂ ਹੋਣ, ਕੋਈ ਛੁੱਟੀ ਦੀ ਪ੍ਰੋਬਲਮ ਨਾ ਹੋਵੇ।
ਹਾਂ ਹਾਂ।
ਇੰਡੀਆ ਵੀ ਜਾਣਾ ਤਾਂ ਵੀ ਕੋਈ ਚੱਕਰ ਨਹੀਂ ਛੁੱਟੀ ਦਾ, ਜਦੋਂ ਮਰਜ਼ੀ ਜਾ ਸਕਦੇ ਹਾਂ।
ਹਾਂਜੀ। ਠੀਕ ਹੈ। ਇੰਡੀਆ ਫਿਰ ਤੁਸੀਂ ਸਾਲ 2 ਸਾਲ ਬਾਅਦ ਗੇੜਾ ਲਾਉਂਦੇ ਹੋ ਜਾਂ ਮਤਲਬ ਕਾਫੀ ਸਾਲ ਕੱਢ ਦਿੰਦੇ ਹੋ?
ਹਾਂਜੀ, ਪਹਿਲਾਂ ਪਹਿਲਾਂ ਤਾਂ ਜਿਵੇਂ ਕਹਿ ਲਈਏ ਸਿੰਗਲ ਸੀ, ਸਾਲ ਬਾਅਦ ਗੇੜਾ ਲਾ ਲਈਦੇ ਸੀ।
ਹਾਂਜੀ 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 ਹਾਂਜੀ।
ਫਿਰ ਮੈਰਿਜ ਕਰਾ ਕੇ ਆਏ, ਫਿਰ ਉਹ ਤੋਂ ਬਾਅਦ 2 ਸਾਲ ਹੋ ਗਏ।
ਬਹੁਤ ਵਧੀਆ ਗੱਲ ਹੈ। ਚਲੋ 2 ਸਾਲ ਵੀ
ਹਾਂ, ਫਿਰ ਬੱਚਿਆਂ ਤੋਂ ਬਾਅਦ ਵੀ ਅਸੀਂ 2-3 ਸਾਲ ਬਾਅਦ ਜਿਵੇਂ ਹਾਂ ਸੋਚੀਦਾ ਵੀ 2-3 ਸਾਲ ਬਾਅਦ ਬੱਚਿਆਂ ਦਾ ਗੇੜਾ, ਕਿਉਂਕਿ ਇਹ ਫਿਰ ਪਿੱਛੋਂ ਟੁੱਟ ਜਾਂਦੇ ਨਾ ਬੱਚੇ।
ਹਾਂ ਇੱਕ ਤਰ੍ਹਾਂ ਜਾਂਦੇ ਹੋ। ਹਾਂ, ਇਹ ਬਹੁਤ ਵਧੀਆ ਗੱਲ ਹੈ ਜੀ ਤੁਹਾਡੀ।
ਹਾਂ ਹੂੰ
ਮਤਲਬ ਆਪਾਂ ਇਹ ਤੁਸੀਂ ਮਤਲਬ ਇਹ ਗੱਲ ਮੈਸੇਜ ਵੀ ਦਿਓ ਵੀ ਇਹ ਗੱਲ ਮੈਂ ਵੀ ਸੋਚਣਾ ਵੀ ਜਦੋਂ ਆਪਾਂ ਘਰ ਦੇ ਆਪਣੇ ਬੱਚੇ ਇੱਥੇ ਫੈਮਿਲੀ ਸਾਰੇ ਵੀ ਹੋ ਜਾਈਏ ਤੇ ਆਪਣਾ ਫਰਜ਼ ਬਣਦਾ ਵੀ ਸਾਲ ਨਹੀਂ ਤੇ 2-2.5 ਸਾਲ ਦੇ ਵਿੱਚ ਆਪਣਾ ਬੱਚਿਆਂ ਦਾ ਗੇੜਾ ਜ਼ਰੂਰ ਆਪਣੇ ਪਿੱਛੇ ਪਿਛੋਕੜ ਨਾਲ ਉਹਨਾਂ ਨੂੰ ਪਤਾ ਲੱਗਿਆ ਸੀ ਕਿੱਥੇ ਵੱਡੇ ਹੋਏ ਆ, ਕਿਹੜੇ ਸਾਡੇ ਘਰ ਨੇ, ਕਿਹੜੇ ਸਾਡੇ ਪਿੰਡ ਨੇ, ਪਤਾ ਲੱਗਣਾ ਚਾਹੀਦਾ ਜੀ।
ਹਾਂਜੀ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ, ਬੱਚੇ ਇੱਥੇ ਵੀ ਸਿੱਖਦੇ ਆ, ਇੱਥੇ ਤਾਂ ਬੋਲੀ ਆਟੋਮੈਟਿਕ ਸਿੱਖ ਹੀ ਜਾਣੀ ਕਿਉਂਕਿ ਉਹਨਾਂ ਨੇ ਬੱਚਿਆਂ ਨੇ ਇੱਥੇ ਰਹਿਣਾ।
ਹਾਂਜੀ।
ਤੁਸੀਂ ਜਿਵੇਂ ਘਰ ਦੇ ਵਿੱਚ ਜ਼ਿਆਦਾ ਪੰਜਾਬੀ ਬੋਲੋ, ਬੱਚਿਆਂ ਨੂੰ ਪੰਜਾਬੀ ਸਿਖਾਓ, ਜਿਵੇਂ ਆਪਾਂ ਵੀ ਬੱਚਿਆਂ ਨੂੰ ਇੱਥੇ ਪੰਜਾਬੀ ਪੜ੍ਹਨੀ, ਜਿਵੇਂ ਕਹਿ ਲਾ, ਬੱਚੇ ਬਹੁਤ ਸੋਹਣੀ ਪੰਜਾਬੀ ਪੜ੍ਹ ਲੈਂਦੇ ਆ।
ਠੀਕ ਹੈ। ਹਾਂ, ਠੀਕ ਹੈ।
ਤੇ ਕਿਉਂਕਿ ਜਦੋਂ ਇੰਡੀਆ ਜਾਣਾ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਊ ਕਿਤੇ।
ਹਾਂਜੀ, ਹਾਂਜੀ, ਠੀਕ।
ਸਮਝੇ, ਕੱਲ੍ਹ ਨੂੰ ਅਸੀਂ ਨਾਲ ਨਹੀਂ ਵੀ ਹੁੰਦੇ ਇਹਨਾਂ ਦੇ, ਤੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ।
ਹਾਂਜੀ, ਹਾਂਜੀ। ਤੇ ਜਦੋਂ ਬੱਚੇ ਇੰਡੀਆ ਜਾਂਦੇ ਨੇ, ਉੱਥੇ ਮਤਲਬ ਕੀ ਮਾਹੌਲ 'ਚ ਮਤਲਬ ਉਹਨਾਂ ਦਾ ਦਿਲ ਲੱਗਦਾ ਹੈ?
ਹਾਂਜੀ। ਇਹਨਾਂ ਨੂੰ ਬਹੁਤ ਵਧੀਆ ਲੱਗਦਾ ਉੱਥੇ ਜਾ ਕੇ।
ਹਾਂਜੀ।
ਇਹ ਤਾਂ ਕਈ ਵਾਰ ਕਹਿ ਦਿੰਦੇ ਆ ਵੀ ਸਾਡਾ ਜਾਣ ਨੂੰ ਦਿਲ ਨਹੀਂ ਕਰਦਾ ਇੱਥੋਂ।
ਜਿਵੇਂ ਉੱਥੇ ਮਾਮਿਆਂ ਦੇ, ਭੂਆਂ ਦੇ
ਘੁਲ ਮਿਲ ਜਾਂਦੇ ਆ, ਬਿਲਕੁਲ ਹੀ, ਬਿਲਕੁਲ ਹੀ ਘੁਲ ਮਿਲ ਜਾਂਦੇ ਆ ਉੱਥੇ ਜਾ ਕੇ ਬੱਚੇ ਨਾ, ਕਿਉਂਕਿ ਪੰਜਾਬੀ ਬਹੁਤ ਵਧੀਆ ਬੋਲਦੇ ਆ ਉੱਥੇ, ਤਾਂ ਹੈਰਾਨ ਹੋ ਜਾਂਦਾ ਵੀ ਉਹ ਵੀ ਇੱਧਰਲੇ ਬੱਚੇ ਜੰਮਪਲ ਵੀ ਇੰਨੀ ਸੋਹਣੀ ਪੰਜਾਬੀ ਕਿੱਦਾਂ ਬੋਲ ਲੈਂਦੇ ਆ।
ਹਾਂ, ਬਾਕੀ ਜਿੱਦਾਂ ਹੁਣ ਇਹ ਸ਼ੁਰੂ ਤੋਂ ਹੀ ਇੱਥੇ ਪੜ੍ਹ ਰਹੇ ਨੇ ਬੱਚੇ, ਤੇ ਮਤਲਬ ਯਾਨੀ ਘਰ ਦੇ ਵਿੱਚ ਮਾਹੌਲ ਪੰਜਾਬੀ ਵਾਲਾ ਰੱਖਦੇ ਆ ਬੱਚਿਆਂ ਦੇ ਨਾਲ ਬਹੁਤ ਵਧੀਆ ਜਾਂ ਕਿੱਦਾਂ?
ਹਾਂਜੀ। ਨਹੀਂ, ਆਪਾਂ ਤਾਂ ਪਹਿਲਾਂ ਤੋਂ ਇਹ ਸੋਚਿਆ ਸੀਗਾ ਵੀ ਜਿਹੜੇ ਬੱਚਿਆਂ ਨੇ ਸਕੂਲ ਦੇ ਵਿੱਚ ਆਟੋਮੈਟਿਕ ਇਟਾਲੀਅਨ ਜਿਹੜੀ ਭਾਸ਼ਾ ਉਹ ਤਾਂ ਸਿੱਖ ਹੀ ਲੈਣੀ ਆ।
ਸਿੱਖਣੀ, ਕਿਉਂਕਿ
ਇਹਨਾਂ ਦੇ ਜ਼ਿਆਦਾ ਦੋਸਤ ਮਿੱਤਰ ਵੀ ਇਹਨਾਂ ਦੇ ਉੱਦਾਂ ਦੇ ਹੁੰਦੇ ਆ ਨਾ, ਉਹਨਾਂ ਦੇ ਵਿੱਚ ਹੀ ਰਹਿਣਾ।
ਹਾਂਜੀ, ਹਾਂਜੀ, ਹਾਂਜੀ।
ਘਰ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ, ਹਾਂਜੀ, ਵੀ ਵੱਧ ਤੋਂ ਵੱਧ ਪੰਜਾਬੀ ਬੋਲੀ ਜਾਵੇ।
ਅੱਛਾ, ਪੰਜਾਬੀ ਬੋਲੀ ਜਾਵੇ।
ਹਾਂਜੀ।
ਬਹੁਤ ਵਧੀਆ ਗੱਲ ਹੈ ਜੀ ਇਹ ਤੁਹਾਡੀ। ਬਾਕੀ ਆਪਾਂ ਇਹ ਤੁਹਾਡੇ ਤੋਂ ਕਹਿਣਾ ਚਾਹਵਾਂਗੇ ਲਾਸਟ ਦੇ ਵਿੱਚ ਵੀ ਜਿੱਦਾਂ ਅੱਜ ਨਵਾਂ ਸਾਲ ਹੈ, ਤੇ ਆਪਣੀ ਜਿਹੜੀ ਵੀ ਆਪਣੀ ਸੰਗਤ ਆਪਾਂ ਨੂੰ ਦੇਖ ਰਹੀ ਹੈ, ਪਰਿਵਾਰ ਆਪਣਾ ਇੱਕ ਸੋਸ਼ਲ ਮੀਡੀਆ ਪਰਿਵਾਰ ਹੋ ਜਾਂਦਾ ਹੈ, ਇਹ ਦੇਖ ਰਹੇ ਨੇ ਆਪਾਂ ਨੂੰ।
ਹਾਂਜੀ।
ਤੇ ਇਹ ਵੀਡੀਓ ਆਪਾਂ ਕਦੀ ਮੈਂ ਵੀ YouTube ਤੇ ਵੀਡੀਓ ਨਹੀਂ ਪਾਈ, ਮੈਂ ਟਿਕਟੋਕ ਹੀ ਬਣਾਉਣਾ ਵਾਂ।
ਅੱਛਾ।
ਤੇ ਇਹ ਵੀਡੀਓ ਪਹਿਲੀ ਵੀਡੀਓ ਹੈ ਜਿਹੜੀ ਆਪਾਂ ਇਹ ਤੁਹਾਡੀ, ਮਤਲਬ ਤੁਹਾਨੂੰ ਆਪਾਂ ਦੱਸੀ ਨਹੀਂ ਇਹ ਗੱਲ, ਸਿਰਫ ਤੁਹਾਡੇ ਨਾਲ ਇਹ ਗੱਲ ਕੀਤੀ ਕਿ ਦੋ ਚਾਰ ਗੱਲਾਂ ਕਰਨੀਆਂ ਨੇ ਤੇ ਇਹ ਨਹੀਂ ਪਤਾ ਵੀ ਮਤਲਬ ਇੰਨੀਆਂ ਗੱਲਾਂ ਕਰਨੀਆਂ ਨੇ। ਦੋ ਚਾਰ ਗੱਲਾਂ ਕਰਨ ਲਈ ਮੈਂ ਭਾਜੀ ਨੂੰ ਨਾਲ ਬਿਠਾਇਆ ਸੀ ਤੇ ਇੰਨਾ ਵਧੀਆ ਲੱਗਾ ਗੱਲਾਂ ਕਰਦੇ ਕਰਦੇ ਕਿ ਇਹ ਗੱਲਾਂ ਸਾਰੇ ਜਣੇ ਦੇਖਣ, ਸਾਡੀਆਂ ਸੁਣਨ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਸਾਡੇ ਬਹੁਤ ਪਿਆਰੇ ਲੋਕ ਬੈਠੇ ਨੇ ਤੇ ਆਪਾਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ, ਪਹਿਲਾਂ ਤੇ ਤੁਹਾਨੂੰ ਮੁਬਾਰਕਾਂ ਜੀ ਨਵੇਂ ਸਾਲ ਦੀਆਂ। ਤੇ ਅਗਰ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜਰੂਰ ਦੱਸਿਓ। ਫਿਰ ਆਪਾਂ ਇਟਲੀ ਦੇ ਵਿੱਚ ਰਹਿੰਦਿਆਂ ਹਰ ਕਿਸੇ ਭੈਣ ਭਰਾ ਨਾਲ, ਵੀਰ ਨਾਲ, ਅੰਕਲ ਨਾਲ, ਆਂਟੀ ਨਾਲ, ਸਭ ਨਾਲ ਤੁਹਾਡੀਆਂ ਗੱਲਾਂ ਕਰਾਂਗੇ, ਸਾਂਝੀਆਂ ਕਰਾਂ ਕਰਾਂਗੇ ਤੇ ਤੁਹਾਨੂੰ ਮਿਲਾਵਾਂ ਕਰਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ
ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।